ਭਾਜੀ।
ਹਾਂਜੀ ਭਾਜੀ, ਕੀ ਮਸਲਾ ਕੀ ਹੋਇਆ ਤੁਹਾਡੇ ਨਾਲ?
ਭਾਜੀ ਮੈਨੂੰ ਏਜੰਟ ਹੀ ਜੋਨ ਭੱਟੀ, ਰਿੱਕੀ ਭੱਟੀ ਤੇ ਜੈਕਬ ਜੋਨ, ਹਾਂਜੀ।
ਹੂੰ।
ਇਹਨਾਂ ਬਾਹਰ ਮਾਸੀ ਦੇ ਮੁੰਡੇ ਨੇ ਗੱਲਬਾਤ ਕਰਾਈ ਸੀ, ਹਾਂਜੀ, ਸਾਡੇ ਜੀ ਉਹਨਾਂ ਨਾਲ, ਹਾਂਜੀ।
ਹੂੰ। ਤੇ ਹੁਣ ਤੁਸੀਂ ਫਿਰ ਬਾਹਰ ਗਏ ਸੀ ਤੇ ਉਹਨਾਂ ਦਾ ਕੀ ਹੋਇਆ ਕੀ ਤੁਹਾਡੇ ਨਾਲ?
ਸਰ ਕੋਈ ਜਿਹੜੇ ਕੰਮ ਲਈ ਉਹਨਾਂ ਬੁਲਾਇਆ ਸੀ, ਕੋਈ ਕੰਮ ਕਾਰ ਨਹੀਂ ਉੱਤੇ ਲਵਾਇਆ, ਹਾਂਜੀ।
ਹੂੰ।
ਤੇ ਸਗੋਂ ਵਾਧੂ ਦਾ ਧਮਕੀਆਂ ਦਿੰਦੇ ਸੀ ਮੈਨੂੰ, ਹਾਂਜੀ।
ਅੱਛਾ।
ਟੌਰਚਰ ਕਰਦੇ ਸੀ, ਹਾਂਜੀ।
ਕਿਹੜੀ ਤੁਹਾਡੀ ਇੱਕ ਵੀਡੀਓ ਹੈਗੀ ਉੱਥੇ ਰੱਖਣ ਦੀ, ਕੀ ਕਰ
ਹਾਂਜੀ, ਮੈਂ ਕੰਟੇਨਰ 'ਚ ਸਰ ਜੀ ਰਿਹਾ।
ਕਿੰਨੀ ਦੇਰ ਰਹੇ ਤੁਸੀਂ ਉੱਥੇ?
ਉੱਥੇ ਤਿੰਨ ਮਹੀਨੇ ਰਿਹਾ ਜੀ, ਹਾਂਜੀ।
ਫਿਰ ਉੱਥੋਂ ਕਿੱਦਾਂ ਅੰਮ੍ਰਿਤਸਰ ਆਏ ਤੁਸੀਂ?
ਅੰਮ੍ਰਿਤਸਰ, ਹਾਂਜੀ, ਘਰਦਿਆਂ ਫਿਰ ਘਰਦਿਆਂ ਨੂੰ ਮੈਂ ਦੱਸੀ ਗੱਲਬਾਤ, ਵੀਡੀਓ ਵੀਡੀਓ ਭੇਜੀਆਂ ਵੀ ਇੱਥੇ ਮੈਂ ਰਹਿਣ ਡਿਆ, ਤੇ ਘਰਦਿਆਂ ਆਂਦੇ ਕੋਈ ਗੱਲ ਨਹੀਂ ਰਹਿਣ ਡਿਆ, ਤੇ ਉਹਨਾਂ ਟਿਕਟ ਕਰਾ ਕੇ ਦੇ ਦਿੱਤੀ ਘਰਦਿਆਂ, ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਮੰਗ ਕਰਨੇ ਆ ਸਰ ਜੀ ਵੀ ਸਾਨੂੰ ਇਨਸਾਫ ਦਿੱਤਾ ਜਾਏ।
ਨਾਂ ਜੋਤੀ ਮਸੀਹ ਜੋ, ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ, ਮਜੀਠਾ ਰੋਡ ਤੁੰਗਬਾਲਾ।
ਹਾਂਜੀ। ਹਾਂਜੀ, ਕੀ ਹੋਇਆ ਜੀ ਭਾਈ ਤੁਹਾਡੇ ਭਰਾ ਨਾਲ?
ਮੇਰੇ ਭਰਾ ਨਾਲ ਜੀ ਠੱਗੀ ਹੋਈ ਆ। ਉਹ ਸਾਡੇ ਰਿਸ਼ਤੇਦਾਰ ਹੀ ਗੁਰਦਾਸਪੁਰ ਰਹਿੰਦੇ ਆ, ਤੇ ਉਹਨਾਂ ਦੇ ਗਾੜੀਓ ਰਿਸ਼ਤੇਦਾਰ ਹੈਗੇ ਸੀ, ਉਹ ਮਤਲਬ ਕਿ ਰਮੀਨੀਆ 'ਚ ਆਪਣਾ ਇਹੀ ਏਜੰਟ ਪੁਣੇ ਦਾ ਕਾਰੋਬਾਰ ਕਰਦੇ ਆ ਕਿ ਲੜਕਿਆਂ ਨੂੰ ਸੱਦਦੇ ਆ ਬਾਹਰ। ਤੇ ਸਾਨੂੰ ਵੀ ਉਹਨਾਂ ਬੜਾ ਵਿਸ਼ਵਾਸ ਦਿੱਤਾ ਸੀਗਾ ਕਿ ਤੁਸੀਂ ਜੇ ਭੇਜਣਾ ਚਾਹੁੰਦੇ ਹੋ ਤੇ ਉਹਨਾਂ ਕੋਲ ਭੇਜੋ, ਆਪਾਂ ਗਰੰਟੀ ਵਰੰਟੀ ਲੈਂਦੇ ਹਾਂ, ਕੰਮ ਕਾਰ ਉਹ ਤੁਹਾਨੂੰ ਦਿਵਾਉਣਗੇ। ਤੇ ਬਾਅਦ ਵਿੱਚ ਸਾਡੇ ਨਾਲ ਉਹਨਾਂ ਫੋਨ 'ਤੇ ਗੱਲ ਕਰਵਾਈ ਸੀ ਜੌਨ ਭੱਟੀ ਨਾਲ, ਜੈਕਬ ਜੌਨ ਨਾਲ, ਤੇ ਇੱਕ ਉਹਨਾਂ ਦਾ ਬ੍ਰਦਰ ਰਹਿੰਦਾ ਜੀ ਇੱਥੇ ਗੁਰਦਾਸਪੁਰ, ਰਿੱਕੀ ਭੱਟੀ, ਸੰਗਲਪੁਰ ਰੋਡ ਗੁਰਦਾਸਪੁਰ।
ਹੂੰ। ਹੂੰ। ਹੂੰ।
ਤੇ ਉਹਨਾਂ ਦੇ ਡੈਡੀ ਦਾ ਨਾਂ ਸੀ ਜੀ ਸੁੱਚਾ ਮਸੀਹ, ਬੇਬੀ ਉਹਨਾਂ ਦੀ ਮੰਮੀ ਦਾ ਨਾਂ ਆ।
ਹਾਂਜੀ ਭਾਜੀ, ਹੁਣ ਤੱਕ ਕਿੰਨੇ ਪੈਸੇ ਦੇ ਚੁੱਕੇ ਹੋ ਤੁਸੀਂ?
ਹੁਣ ਤੱਕ ਸਾਰੇ ਹੀ ਉਹਨਾਂ ਨੂੰ ਚਾਰ ਪਝੱਤਰ ਦਿੱਤਾ ਸੀ, ਤੇ ਵਾਪਸੀ ਬ੍ਰਦਰ ਆਉਣ ਤੱਕ ਸਾਡਾ ਛੇ ਸਾਢੇ ਛੇ ਲੱਖ ਰੁਪਇਆ ਕਰੀਬ ਖਰਾਬ ਹੋ ਚੁੱਕਾ ਵਾ।
ਤੁਹਾਡੇ ਬ੍ਰਦਰ ਨੂੰ ਕਿੱਥੇ ਭੇਜਿਆ ਸੀ ਤੇ ਹੁਣ ਕਿੱਥੋਂ ਤੁਸੀਂ ਉਹਨੂੰ ਸੱਦਿਆ ਜੀ?
ਸਰ ਉਹਨਾਂ ਨੇ ਸਾਡੇ ਨਾਲ ਕੌਫੀ ਪੈਕਿੰਗ ਦੀ ਕੰਮ ਦੀ ਗੱਲ ਕੀਤੀ ਸੀ ਤੇ ਪੈਂਹਠ ਤੋਂ ਸੱਤਰ ਹਜ਼ਾਰ ਸੈਲਰੀ ਦੀ ਗੱਲ ਕੀਤੀ, ਜੋ ਕਿ ਉਹਨਾਂ ਨੇ ਸਾਡੇ ਭਰਾ ਨੂੰ ਨਾ ਤਾਂ ਕੋਈ ਵਰਕ ਪਰਮਿਟ ਨਾ ਕੋਈ I D ਲਵਾ ਕੇ ਦਿੱਤੀ।
ਹੂੰ।
ਜੌਨ ਭੱਟੀ ਨਾਲ, ਜੈਕਬ ਜੌਨ ਨਾਲ ਜਦੋਂ ਵੀ ਗੱਲ ਆਪਾਂ ਕੀਤੀ ਤਾਂ ਉਹ ਇਹੀ ਕਹਿੰਦੇ ਕਿ ਛੁੱਟੀਆਂ ਚੱਲਣ ਡੀਆਂ ਕ੍ਰਿਸਮਸ ਕਰਕੇ, ਤੁਹਾਨੂੰ ਥੋੜ੍ਹੇ ਟਾਈਮ ਤੱਕ ਜਿਹੜਾ ਆਪਾਂ ਵਰਕ ਪਰਮਿਟ ਕਰਵਾ ਦਾਂਗੇ।
ਹੂੰ। ਹੂੰ।
ਤੇ ਜਿੰਨੀ ਵਾਰੀ ਵੀ ਫੋਨ 'ਤੇ ਗੱਲ ਹੋਈ ਆ, ਬਾਅਦ 'ਚ ਇਹੀ ਕਹਿੰਦੇ ਰਹੇ ਕਿ ਅਸੀਂ ਥੋੜ੍ਹਾ ਟਾਈਮ ਦਿਓ, ਅਸੀਂ ਕੰਮ 'ਤੇ ਲਗਵਾ ਦਾਂਗੇ, ਕਾਹਲੇ ਨਾ ਪਾਓ।
ਹੂੰ।
ਤਾਂ ਸਾਡੇ ਭਰਾ ਨੂੰ ਉੱਥੇ ਉਹਨਾਂ ਮਤਲਬ ਕਿ ਕੰਟੇਨਰ 'ਚ ਰੱਖਿਆ ਤਿੰਨ ਚਾਰ ਮਹੀਨੇ, ਬੜਾ ਟੌਰਚਰ ਕੀਤਾ। ਤੇ ਇਹ ਸਾਨੂੰ ਉੱਥੋਂ ਜਦੋਂ ਵੀਡੀਓ ਕਾਲ ਕਰਦਾ ਸੀ ਜਾਂ ਵੀਡੀਓ ਪਾਉਂਦਾ ਸੀ, ਉੱਥੋਂ ਦੇ ਹਾਲਾਤ ਦੱਸਦਾ ਸੀ, ਤੇ ਬੜਾ ਮਨ ਟੈਨਸ਼ਨ 'ਚ ਹੁੰਦਾ ਸੀਗਾ ਕਿ ਆਪਾਂ ਇੱਕ ਤਾਂ ਇੰਨੇ ਪੈਸੇ ਲਾ ਕੇ ਘੱਲਿਆ ਤੇ ਇੱਕ ਸਾਡਾ ਬੰਦਾ ਫਸ ਗਿਆ।
ਹੂੰ।
ਤੇ ਜਿਹੜੇ ਰਿਸ਼ਤੇਦਾਰਾਂ ਦੇ ਥਰੂ ਅਸੀਂ ਭੇਜਿਆ ਸੀਗੀ, ਜਦੋਂ ਆਪਾਂ ਉਹਨਾਂ ਨਾਲ ਸੰਪਰਕ ਕੀਤਾ ਕਿ ਤੁਸੀਂ ਸਾਡੇ ਨਾਲ ਗਲਤ ਕੀਤਾ ਵਾ, ਕਿ ਇਸ ਤਰ੍ਹਾਂ ਠੱਗੀ ਹੋ ਗਈ ਆ ਸਾਡੇ ਨਾਲ, ਸਾਡੇ ਬੰਦੇ ਨੂੰ ਕਾਰੋਬਾਰ ਨਹੀਂ ਮਿਲਿਆ, ਤਾਂ ਉਹਨਾਂ ਸਾਨੂੰ ਕਿਹਾ ਵੀ ਕੋਈ ਨਹੀਂ ਅਸੀਂ ਗੱਲ ਕਰਦੇ ਹਾਂ। ਤੇ ਬਾਅਦ ਵਿੱਚ ਉਹਨਾਂ ਉਹਨਾਂ ਦਾ ਵੀ ਫੋਨ ਚੁੱਕਣਾ ਜਾਂ ਕੰਟੈਕਟ ਕਰਨਾ ਬੰਦ ਕਰਤਾ ਕਿ ਆਪਾਂ ਕੋਈ ਨਹੀਂ ਕੰਮ 'ਤੇ ਲਵਾ ਦਾਂਗੇ। ਤੇ ਇਹਨਾਂ ਨੂੰ ਰੂਮ 'ਚੋਂ ਵੀ ਮਤਲਬ ਨਹੀਂ ਰੱਖਿਆ ਉਹਨਾਂ ਨੇ, ਕੋਈ ਕੰਮ ਨਹੀਂ ਦਵਾਇਆ। ਤੇ ਤਕਰੀਬਨ ਚਾਰ ਮਹੀਨਿਆਂ ਬਾਅਦ ਇਹ ਵਾਪਸ ਆ ਗਏ ਤੇ ਇਹਨਾਂ ਨੂੰ ਉੱਥੇ ਬੰਦੀ ਬਣਾ ਕੇ ਰੱਖਿਆ ਸੀ ਜੀ ਕੰਟੇਨਰ ਵਿੱਚ। ਤੇ ਆਪਣੀ ਜਾਨ ਬਚਾ ਕੇ ਜਦੋਂ ਮਤਲਬ ਆਪਣਾ ਏਅਰਪੋਰਟ 'ਤੇ ਆਇਆ ਵਾ, ਤੇ ਉਹਦੇ ਪਿੱਛੇ ਵੀ ਉਹ ਆਏ ਆ ਪਾਸਪੋਰਟ ਖੋਹਣ।
ਕਿ ਮਤਲਬ ਇਹਨੂੰ।
ਤੇ ਕਿਹੜੀਆਂ ਤੁਸੀਂ ਇਹ ਫੋਟੋਆਂ ਦਿਖਾਈਆਂ ਪਿਸਤੌਲਾਂ ਵਾਲੀਆਂ, ਇਹਦਾ ਕੀ ਸੀਨ ਹੈ ਜੀ?
ਇਹ ਸਰ ਜਦੋਂ ਮੇਰਾ ਬ੍ਰਦਰ ਵਾਪਸ ਆ ਗਿਆ ਵਾ, ਤਕਰੀਬਨ ਤਿੰਨ ਤੋਂ ਤਿੰਨ ਮਹੀਨੇ ਹੋ ਗਏ ਸਾਡੀ ਉਹਨਾਂ ਨਾਲ ਫੋਨ ਤੇ ਗੱਲਬਾਤ ਚੱਲਦਾ ਕਿ ਅਸੀਂ ਕੰਪਲੇਨ ਕਰਨੀ ਆ, ਪੁਲਿਸ ਕੇਸ ਕਰਾਂਗੇ।
ਹੂੰ
ਤੇ ਇਹੀ ਮਤਲਬ ਕਿ ਉਹ ਸਾਨੂੰ ਡਰਾਵੇ ਦਿੰਦੇ ਕਿ ਜੇ ਕੋਈ ਕੰਪਲੇਨ ਕੀਤੀ ਜਾਂ ਜੇ ਕੋਈ ਕੰਪਲੇਨ ਦਿੱਤੀ ਆ ਤਾਂ ਆਪਣੀ ਵਾਪਸ ਲੈ ਲਓ, ਨਹੀਂ ਤੇ ਘਰੇ ਆ ਕੇ ਤੁਹਾਨੂੰ ਮਾਰਾਂਗੇ। ਤੇ ਸਾਨੂੰ ਇਹੀ ਵੀਡੀਓ ਪਾਉਂਦੇ ਇੰਸਟਾ ਤੇ, ਰਿਕਾਰਡਿੰਗ ਪਾਉਂਦੇ ਆ ਤੇ ਮੈਸੇਜ ਕੱਢ ਦਿੰਦੇ ਆ।
ਹੂੰ ਹੂੰ
ਤੇ ਸਰ ਹੁਣ ਸਾਨੂੰ ਉਹਨਾਂ ਨੇ ਮਤਲਬ ਕਿ ਬਲੋਕ ਕਰਤਾ ਵਾ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਅੰਮ੍ਰਿਤਸਰ ਕਮਿਸ਼ਨਰ ਸਾਹਿਬ ਦੇ ਜਾ ਕੇ ਤੁਹਾਡੀਆਂ ਰਿਕਾਰਡਿੰਗਾਂ ਵੀਡੀਓ ਵਿਖਾਉਣੀਆਂ ਵਾ, ਤੇ ਸਰ ਉਹਨਾਂ ਸਾਨੂੰ ਬਲੋਕ ਕਰਤਾ ਵਾ।
ਹੂੰ।
ਉਸ ਤੋਂ ਬਾਅਦ ਉਹਨਾਂ ਕੋਈ ਮੈਸੇਜ ਨਹੀਂ ਕੀਤਾ। ਤਾਂ ਆਪਾਂ ਇਹੀ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਇਹਨਾਂ
ਹੁਣ ਤੁਸੀਂ ਅੱਜ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਭਰੋਸਾ ਦਿੱਤਾ ਜੀ ਉਹਨਾਂ ਨੇ?
ਸਰ ਆਪਾਂ ਗਏ ਹਾਂ, ਸਾਨੂੰ ਆਪ ਸੀ ਪੀ ਸਾਹਿਬ ਤੇ ਨਹੀਂ ਮਿਲੇ ਤੇ ਆਪਾਂ ਪੀ ਸੀ ਸੀ ਦੇ ਕੇ ਆਏ ਹਾਂ ਦਰਖਾਸਤ ਜੀ।
ਹੂੰ ਹੂੰ ਉਹਦਾ ਨੰਬਰ ਲੱਗਿਆ ਜੀ ਕੋਈ?
ਹਾਂਜੀ, ਨੰਬਰ ਲੱਗਾ ਸਰ, ਇਹ ਸਾਡੇ ਕੋਲ ਹੈਗੀ ਹੈ ਦਰਖਾਸਤ ਨੰਬਰ।
ਹੂੰ ਹੂੰ
ਇਹ ਦਰਖਾਸਤ ਨੰਬਰ ਆ ਸਰ,
ਕਿੰਨਾ ਨੰਬਰ ਹੈ ਜੀ?
ਇਹ ਦੇਖੋ ਸਰ, ਇਹ ਦਰਖਾਸਤ ਨੰਬਰ ਆ ਜੀ।
ਹੂੰ ਹੂੰ
ਤੇ ਸਰ ਅਸੀਂ ਇਹੀ ਮੰਗ ਕਰਦੇ ਨਾ, ਹੋਰ ਵੀ ਬਹੁਤ ਲੋਕਾਂ ਨਾਲ ਫਰੋਡ ਕੀਤਾ ਵਾ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘੱਟ ਤੋਂ ਘੱਟ ਵੀ ਇਹਨਾਂ ਦੀ ਇੱਕ ਸਾਲ ਦੀ ਜਿਹੜੀ ਆ ਬੈਂਕ ਸਟੇਟਮੈਂਟ ਲਈ ਜਾਵੇ। ਜੈਕਬ ਜੌਨ, ਜੌਨ ਭੱਟੀ, ਰਿੱਕੀ ਭੱਟੀ ਤੇ ਸੁੱਚਾ ਮਸੀਹ ਜੀ।
ਕਿਹੜੇ ਤੁਸੀਂ ਪੈਸੇ ਦਿੱਤੇ ਸੀ, ਕਿੱਦਾਂ ਅੰਮ੍ਰਿਤਸਰ ਤੋਂ ਦਿੱਤੇ ਸੀ ਜਾ ਕੇ ਤੇ ਕਿੱਦਾਂ ਦਿੱਤੇ ਪੈਸੇ ਜੀ?
ਅੰਮ੍ਰਿਤਸਰ ਸਰ ਦਿੱਤੇ ਸੀਗੇ ਜੀ, ਤੇ ਕੁਝ ਪੈਸੇ ਸਰ ਆਪਾਂ ਇਹਨਾਂ ਦੇ ਅਕਾਊਂਟ 'ਚ ਦਿੱਤੇ ਆ, ਜਿਹਦੀਆਂ ਸਾਡੇ ਕੋਲ ਰਿਕਾਰਡਿੰਗਾਂ ਵੀ ਆ, ਵਾਇਸ ਮੈਸੇਜ ਵੀ ਆ।
ਹੂੰ ਹੂੰ ਹੂੰ
ਸਰ ਉਹ ਮੰਨਦੇ ਵੀ ਆ, ਸਾਡੇ ਨਾਲ ਜਦੋਂ WhatsApp ਤੇ ਗੱਲ ਹੋਈ ਆ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰ ਦਿੰਦੇ ਆ, ਪਰ ਸਰ ਪੇਮੈਂਟ ਦਿੰਦੇ ਨਹੀਂ ਆ, ਅੱਗੋਂ ਧਮਕੀਆਂ ਦਿੰਦੇ ਆ ਜੀ।
ਹੂੰ ਹੂੰ
ਤਾਂ ਅੱਗੋਂ ਸਾਨੂੰ ਵੀਡੀਓ ਪਾਉਂਦੇ ਆ, ਦੇਖੋ ਮੇਰੇ ਕੋਲ ਫੋਟੋਆਂ ਵਾ, ਕਿ ਸਾਨੂੰ ਇਹੀ ਧਮਕੀਆਂ ਦਿੰਦੇ ਕਿ ਜੇ ਕੋਈ ਤੁਸੀਂ ਕਾਰਵਾਈ ਕੀਤੀ ਜਾਂ ਕੋਈ ਗੱਲ ਕੀਤੀ ਜਾਂ ਦੁਬਾਰਾ ਸਾਡੇ ਘਰਦਿਆਂ ਨਾਲ ਕੋਈ ਸੰਪਰਕ ਕੀਤਾ ਪੈਸੇ ਦੇ ਮਾਮਲੇ 'ਚ, ਤੇ ਤੁਹਾਨੂੰ ਘਰੇ ਆ ਕੇ ਮਾਰਾਂਗੇ ਜੀ।
ਠੀਕ। ਇਹਦਾ ਨੰਬਰ। ਹੂੰ ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਸਰ ਇਹੀ ਕਰਦੇ ਹਾਂ ਪੰਜਾਬ ਸਰਕਾਰ ਤੋਂ ਤੇ ਪੰਜਾਬ ਪੁਲਿਸ ਤੋਂ ਕਿ ਸਾਨੂੰ ਇਨਸਾਫ ਦਿੱਤਾ ਜਾਏ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਜੀ।
ਕੀ ਹੈ ਜੀ ਇਹ ਵਾਲਾ?
ਮਸਲਾ ਇਹ ਹੈ ਜੀ, ਮੈਂ ਰਵੀ ਗਿੱਲ ਭਗਵਾਨ ਵਾਲਮੀਕ ਤੋਂ ਸੇਵਾਦਾਰ।
ਹਾਂਜੀ, ਇਹ ਕੀ ਮਸਲਾ ਜੀ?
ਮਸਲਾ ਇਹ ਹੈ ਜੀ, ਇਹਨਾਂ ਦਾ ਭਾਈ ਸਾਹਿਬ ਨਾਲ ਜੋਤੀ ਜੀ ਦੇ ਕੋਲੋਂ ਠੱਗੀ ਮਾਰੀ ਆ ਭਰਾ ਇਹਨੇ ਨੂੰ ਬਾਹਰ ਭੇਜਣ ਦੇ ਵਾਸਤੇ, ਭਾ ਭਰਾ ਨੂੰ ਬਾਹਰ ਭੇਜਣ ਵਾਸਤੇ ਠੱਗੀ ਮਾਰੀ ਗਈ ਆ।
ਹੂੰ ਹੂੰ
ਅਤੇ ਸੀਪੀ ਸਾਹਿਬ ਨੂੰ ਅੱਜ ਅਸੀਂ ਮਿਲੇ ਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਠੱਗੀ ਮਾਰੀ ਆ। ਉਹ ਰਫਲਾਂ ਦੀਆਂ ਇਹਨਾਂ ਨੂੰ ਧਮਕੀਆਂ ਦੇ ਰਹੇ, ਵਿਚਾਰੇ ਨੂੰ ਬੰਦੀ ਬਣਾ ਕੇ ਰੱਖਿਆ ਸੀ। ਬੜੀ ਮੁਸ਼ਕਲ ਨਾਲ ਇਹ ਇੱਥੇ ਜਾਨ ਬਚਾ ਕੇ ਆਇਆ ਆਪਣੀ।
ਕਿੰਨੇ ਦੀ ਠੱਗੀ ਵੱਜੀ ਹੈ ਜੀ ਇਹਨਾਂ ਨਾਲ?
ਇਹਦੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ।
ਇਹਨਾਂ ਦਾ ਕਿੱਦਾਂ ਮੇਲ ਹੋਇਆ ਜੀ? ਉਹ ਕੌਣ ਏਜੰਟ ਹੈਗੇ, ਕਿੱਥੋਂ ਦੇ ਗਏ ਜੀ?
ਏਜੰਟ ਗੁਰਦਾਸਪੁਰ ਦੇ ਆ ਜੀ, ਇਹਨਾਂ ਦੇ ਰਿਸ਼ਤੇਦਾਰਾਂ ਚੋਂ ਹੀ ਆ।
ਹੂੰ
ਕਹਿੰਦੇ ਜੀ ਮੇਰੀ ਮਾਸੀ ਦੇ ਮੁੰਡੇ ਦੀ ਭੂਆ ਦਾ ਕੋਈ ਲੜਕਾ ਆ ਜਿਹਨੇ ਆ ਠੱਗੀ ਮਾਰੀ ਆ, ਅਤੇ ਉਹ ਇਹਨਾਂ ਨੂੰ ਜਿਹੜਾ ਕਿ ਜਾਨੋਂ ਮਾਰਨ ਦੀਆਂ, ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਦੇ ਰਹੇ।
ਹਾਂ ਹੂੰ
ਉਹਨਾਂ ਦੇ ਬਣਦੇ ਜੁਰਮਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਵੇ, ਜੇ ਨਹੀਂ ਹੋਏਗਾ ਤੇ ਫਿਰ ਅਗਲਾ ਸੰਘਰਸ਼ ਕੀਤਾ ਜਾਵੇ।
ਤੇ ਰਵੀ ਜੀ, ਇਹ ਇਹਨਾਂ ਨੇ ਕਿਤੇ ਪੈਸੇ ਦਿੱਤੇ ਆ, ਕਿੱਦਾਂ ਅਕਾਊਂਟ ਦੇ ਵਿੱਚ ਦਿੱਤੇ ਸੀ, ਕਿੱਦਾਂ ਦਿੱਤੇ ਪੈਸੇ?
ਇਹ ਜੀ ਕੁਛ ਅਸੀਂ ਅੰਮ੍ਰਿਤਸਰ ਅਕਾਊਂਟ ਚੋਂ ਪਾਏ ਆਪਣੇ ਉਹਨਾਂ ਦੇ, ਤੇ ਕੁਛ ਇਹ ਕੈਸ਼ ਲੈ ਕੇ ਗਏ ਹੋਏ ਆ।
ਹੂੰ ਹੂੰ।
ਤੁਸੀਂ ਇਹ ਕੀ ਕਹਿਣਾ ਚਾਹੋਗੇ, ਏਦਾਂ ਵਾਲੇ ਏਜੰਟ ਕਿਤੇ ਹੋਰ ਵੀ ਲੋਕਾਂ ਨਾਲ ਠੱਗੀਆਂ ਮਾਰਦੇ ਨੇ ਤੇ ਇਹਨਾਂ ਤੇ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ?
ਅਸੀਂ ਤੇ ਕਹਿੰਦੇ ਆ ਕਿ ਜਿਹੜੇ ਵੀ ਪੈਸੇ ਆ ਲੋਕੀ ਠੱਗੀਆਂ ਮਾਰਦੇ ਆ ਇਹ ਲੋਕ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਕੋਈ ਆਪਣੀ ਮਜਬੂਰੀ ਵਾਸਤੇ ਬਾਹਰ ਜਾਂਦਾ, ਕੋਈ ਕਿਸੇ ਰਿਸ਼ਤੇਦਾਰ ਨੂੰ ਠੱਗਦਾ, ਕੋਈ ਕਿਸੇ ਭੈਣ ਭਰਾ ਨੂੰ ਕੋਈ ਸਮਾਨ ਵੇਚਦਾ, ਕੋਈ ਮਕਾਨ ਵੇਚਦਾ, ਕੋਈ ਗਿਰਵੀ ਰੱਖ ਕੇ ਜਾਂਦਾ, ਪਰ ਇਹਨਾਂ ਲੋਕਾਂ ਨੇ ਜਿਹੜੀ ਆ ਕਿ ਆਪਣਾ ਧੰਦਾ ਬਣਾਇਆ ਵਾ ਠੱਗੀਆਂ ਮਾਰਨ ਦਾ।